ਅੱਜ ਦੇ ਇਸ ਵਿਸ਼ਵ ਅਧਿਆਪਕ ਦਿਵਸ ਤੇ ਵਰਲ ਟੀਚਰ ਡੇ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚੇ ਹੋਏ ਅਧਿਆਪਕ ਸਹਿਬਾਨ ਸਾਡੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਭੰਤ ਜੀ ਸਾਡੇ ਅਨੰਦਪੁਰ ਸਾਹਿਬ ਤੋਂ ਪਰ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਵਿੱਚ ਨੁਮਾਇੰਦਗੀ ਕਰਦੇ ਐਮਪੀ ਸਾਹਿਬ ਮਲਵਿੰਦਰ ਕੰਗ ਸਾਹਿਬ ਬੀਏਜੀ ਸਾਹਿਬ ਡੀਸੀ ਸਾਹਿਬ ਸੈਕਟਰੀ ਐਜੂਕੇਸ਼ਨ ਅਨੰਤ ਮਿਤਰਾ ਜੀ ਮੇਰੇ ਸਾਹਮਣੇ ਸਾਡੀ ਨੰਗਲ ਦੀ ਆਨੰਦਪੁਰ ਸਾਹਿਬ ਦੀ ਕੀਤਪੁਰ ਸਾਹਿਬ ਦੀ ਰੋਪੜ ਦੀ ਟੀਮ ਸਾਰੀ ਜਿਦਾਂ ਵੀ ਆਫੀਸਰ ਸਹਿਬਾਨ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਜਾਂ ਸਿੱਖਿਆ ਮਹਿਕਮੇ ਨਾਲ ਸੰਬੰਧਿਤ ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦਾ ਜੀ ਆਇਆਂ ਵੀ ਕਹਿਣਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਖਾਲਸੇ ਦੀ ਧਰਤੀ ਜਿੱਥੋਂ ਖਾਲਸਾ ਜੀ ਦਾ ਜਨਮ ਹੋਇਆ ਬੜੀ ਪਵਿੱਤਰ ਧਰਤੀ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਬੈਠ ਕੇ ਧਾਰਮਿਕ ਵਿਚਾਰ ਪੰਦਰੇ ਵੀ ਤੇ ਕੌਮ ਨੂੰ ਜ਼ੁਲਮ ਤੋਂ ਬਚਾਉਣ ਲਈ ਜ਼ੁਲਮ ਦੇ ਵਿਰੁੱਧ ਇਕੱਠੇ ਹੋ ਕੇ ਲੜਨ ਦੀ ਪ੍ਰੇਰਣਾ ਵੀ ਇਸੇ ਧਰਤੀ ਤੋਂ ਜਕਾਰੇ ਗੂੰਜੇ ਨਗਾਰੇ ਗੂੰਜੇ ਅੱਜ ਪਹਿਲਾ ਭਾਈ ਜੈਤਾ ਜੀ ਤੇ ਯਾਦਗਾਰ ਮੈਮੋਰੀਅਲ ਇੱਕ ਅਜਾਇਬ ਘਰ ਮਿਊਜ਼ੀਅਮ ਬੜਾ ਕੁਆਟਨ ਨੂੰ ਕੀਤਾ ਹੈ ਬੜਾ ਸ਼ਾਨਦਾਰ ਤੁਸੀਂ ਦੇਖ ਕੇ ਆਇਓ ਜਰੂਰ ਜਿਹਦੇ ਵਿੱਚ ਪਾਈ ਜੱਤਾ ਜੀ ਜਿਹੜੇ ਹਨ ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦਾ ਪੂਰੇ ਜੀਵਨ ਦਾ ਸੰਘਰਸ਼ ਪਾਈ ਜੱਤਾ ਜੀ ਗੁਰੂ ਸਾਹਿਬ ਦੇ ਬੜੇ ਸ਼ਰਧਾਵਾਨ ਸੀ ਜਿਸ ਵੇਲੇ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲੇ ਆਏ ਗੁਰੂ ਤੇਗ ਬਹਾਦਰ ਜੀ ਕੋਲ ਕਿ ਔਰੰਗਜ਼ੇਬ ਜਿਹੜਾ ਸਾਡਾ ਜਬਰੀ ਧਰਮ ਪ੍ਰਵਰਤਨ ਕਰਵਾ ਰਿਹਾ ਤਾਂ ਉਸ ਵੇਲੇ ਬਾਲਵਸਤਾ ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਡੇ ਤੋਂ ਵੱਡੀ ਕੋਈ ਸ਼ਖਸੀਅਤ ਨਹੀਂ ਕੁਰਬਾਨੀ ਦੀ ਲੋੜ ਆ ਤਾਂ ਉਸ ਵੇਲੇ ਪਾਈਜਤਾ ਜੀ ਗੁਰੂ ਸਾਹਿਬ ਦੇ ਨਾਲ ਗਏ ਉਹਨਾਂ ਨੂੰ ਉੱਥੇ ਆਗਰੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਗੁਰੂ ਸਾਹਿਬ ਦੇ ਹੁਕਮ ਤਾਬ ਕੋ ਥੋੜਾ ਉੱਥੇ ਹੀ ਰੁਕ ਗਏ ਚਾਂਦਨੀ ਚੌਂਕ ਦੇ ਵਿੱਚ ਸੀਸ ਉਤਾਰ ਦਿੱਤਾ ਗਿਆ ਗੁਰੂ ਸਾਹਿਬ ਦਾ ਪਰ ਉਹਨਾਂ ਨੇ ਧਰਮ ਹਿਤ ਸੀਸ ਵਾਰਿਆ ਅੱਜ ਅਸੀਂ ਅਰਦਾਸਾਂ ਦੇ ਵਿੱਚ ਵੀ ਇਹੀ ਆਉਂਦਾ ਹੈ ਕਿ ਜਦੋਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਨੇ ਤੇ ਉੱਥੋਂ ਭਾਈ ਜੈਤਾ ਜੀ ਉਹ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ 300 ਕਿਲੋਮੀਟਰ ਦਾ ਜੰਗਲੀ ਰਸਤਾ ਰਸਤੇ 'ਚ ਬਹੁਤ ਜੰਗਲ ਬਹੁਤ ਉਹ ਦਿਖਾਇਆ ਹੋਇਆ ਸਾਰਾ ਮਿਊਜ਼ੀਅਮ 'ਚ ਨੇਰੀਆਂ ਝੱਖੜਾਂ ਦੇ ਵਿੱਚ ਸੀਸ ਨੂੰ ਆਪਣੀ ਹਿੱਕ ਨਾਲ ਲਾ ਕੇ ਕੀਰਤਪੁਰ ਸਾਹਿਬ ਲੈ ਕੇ ਆਏ ਗੁਰੂ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਪੇਂਟ ਕੀਤਾ ਉਸ ਤੋਂ ਬਾਅਦ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸੀਸ ਨੂੰ ਉੱਥੇ ਉਹਨਾਂ ਦੀ ਸ਼ਰਧਾ ਗੁਰੂ ਪ੍ਰਤੀ ਉਹਨਾਂ ਦੀ ਸ਼ਰਦਾ ਤੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਗੁਰੂ ਸਭ ਨੇ ਉਹਨਾਂ ਨੂੰ ਰੰਗਰੇਟੇ ਗੁਰੂ ਕੇ بیٹے ਦਾ ਕਿਤਾਬ ਦਿੱਤਾ ਤੇ ਫਿਰ ਰਣਜੀਤ ਨਗਾਰਾ ਜਿਹੜਾ ਉਹਦੇ ਪਹਿਲੇ ਨਗਾਰਚੀ ਬਣੇ ਜਿਹੜਾ ਨਗਾਰਾ ਯੁੱਧਾਂ ਦਾ ਸੰਕੇਤ ਦਿੰਦਾ ਸੀ ਐਸਾ ਨਗਾਰਾ ਵੱਜਦਾ ਸੀ ਕਿ ਵੀਰ ਰਸ ਪੈਦਾ ਹੋ ਜਾਂਦਾ ਸੀ ਫੌਜਾਂ ਦੇ ਵਿੱਚ ਖਾਲਸੇ ਦੀਆਂ ਫੌਜਾਂ ਭਾਈ ਜਤਾ ਜੀ ਜਿਹੜੇ ਕਿ ਭਾਈ ਜੀਵਨ ਸਿੰਘ ਬਣ ਗਏ ਜਦੋਂ ਕੋਈ ਗੁਰੂ ਸਾਹਿਬ ਨੇ ਖਾਲਸੇ ਦੀ ਸਾਜਣਾ ਕੀਤੀ ਇਸੇ ਧਰਤੀ ਤੇ ਤਾਂ ਭਾਈ ਜੀਵਨ ਸਿੰਘ ਦੇ ਨਾਂ ਨਾਲ ਜਾਣੇ ਜਾਣ। ਤਲਵਾਰਵਾਜ਼ੀ, ਘੋੜਸਵਾਰੀ, ਅਚੂਕ ਨਿਸ਼ਾਨੇਵਾਸੀ। ਵੱਡੇ ਸਾਹਿਬਜ਼ਾਦਿਆਂ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਜੋ ਸਿਖਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਯੁੱਧ ਦੇ ਵਿੱਚ ਸਵਾ ਸਵਾ ਲੱਖ ਨਾਲ ਇੱਕ ਇੱਕ ਜਿੱਥੇ ਗੁਰੂ ਸਾਹਿਬ ਨੇ ਲੜਾਏ ਉੱਥੇ ਉਹਨਾਂ ਨੇ ਸ਼ਹਾਦਤ ਦਾ ਜਾਮ ਬੀਤਾ ਸੋ ਇਹੇ ਕੁਰਬਾਨੀਆਂ ਬੜੀਆਂ ਬੇਮਿਸਾਲ ਨੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਾਨੂੰ ਸਮਝਾਉਣਾ ਪਊਗਾ ਕਿਉਂਕਿ ਅਧਿਆਪਕ ਕੌਮ ਦੇ ਨਿਰਮਾਤਾ ਕਹੇ ਜਾਂਦੇ ਨੇ ਨੇਸ਼ਨ ਬਿਲਡਰ ਕਿਹਾ ਜਾਂਦਾ ਤੁਹਾਨੂੰ ਤੁਸੀਂ ਇਹ ਗੱਲਾਂ ਦੱਸੋ ਕਿ ਸਾਨੂੰ ਸਾਡਾ ਵਿਰਸਾ ਕਿੰਨਾ ਬਲਦਾਨਾਂ ਨਾਲ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਇਹ ਆਜ਼ਾਦੀਆਂ ਸਾਨੂੰ ਕਿਤੇ ਕੋਈ ਰਿਓੜੀਆਂ ਵੱਟੇ ਮੁਖਫਲੀਆਂ ਵੱਟੇ ਨਹੀਂ ਮਿਲੀਆਂ ਇਹ ਸਿਰਾਂ ਵੱਟੇ ਮਿਲੀਆਂ ਇਹ ਸਰਦਾਰੀਆਂ ਸਿਰਾਂ ਵੱਟੇ ਮਿਲੀਆਂ ਸੋ ਇੰਨਾ ਕੁਝ ਸਾਡੇ ਕੋਲੇ ਵਿਰਸੇ 'ਚ ਪਿਆ ਕਿ ਜਿੰਨਾ ਪੜੀ ਜਾਈ ਉਹਨੇ ਘਟਾ ਹੈ ਤਾਂ ਉਸ ਤੋਂ ਉਹ ਜਿਹੜਾ ਮਿਊਜ਼ੀਅਮ ਹੈ ਉਹਦਾ ਦੁਗਾਟਨ ਕੀਤਾ ਵਿਰਾਸਤੀ ਮਾਰਗ ਇੱਕ ਬਿਲਕੁਲ ਤਕਸਰੀ ਕੇਸਗੜ੍ਹ ਸਾਹਿਬ ਤੋਂ ਜਿਹੜੀ ਸ਼ੁਰੂ ਹੁੰਦੀ ਹੈ ਚੜਾਈ ਉੱਥੇ ਵਿਰਾਸਤੀ ਮਾਰਗ ਇੱਕ ਬਣਾਵਾਂਗੇ 1970 ਦੇ ਮਾਰਚ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ ਕੱਲਾ ਨੀਂਹ ਪੱਥਰ ਬਣਿਆ ਨਹੀਂ 55 ਸਾਲਾਂ ਬਾਅਦ ਉਹ ਵਿਰਾਸਤੀ ਮਾਰਗ ਬਣਾਇਆ ਜਾਊਗਾ ਪਤਾ ਨਹੀਂ ਨਿੱਜ ਤੇ ਸਵਾਰਥ ਇੰਨੇ ਭਾਰੀ ਹੋ ਗਏ ਪ੍ਰਾਣੀਆਂ ਸਰਕਾਰਾਂ ਦੇ ਕਿ ਗੁਰੂ ਸਾਹਿਬ ਦੀ ਧਰਤੀ ਨੂੰ ਹੀ ਭੁੱਲ ਗਏ ਔਰ ਜਿਹੜੇ ਧਰਤੀ ਭੁੱਲ ਜਾਂਦੇ ਆ ਜਿਹੜੇ ਧਰਤੀ ਤੋਂ ਪੈਰ ਛੱਡ ਜਾਂਦੇ ਆ ਉਹਨਾਂ ਦਾ ਫਿਰ ਹਸ਼ਰ ਜਿਹੜਾ ਉਹ ਮਾੜਾ ਹੀ ਹੁੰਦਾ ਜਦੋਂ ਆਪਾਂ ਕਿਸੇ ਜਹਾਜ਼ ਦੀ ਦੁਰਘਟਨਾ ਬਾਰੇ ਸੁਣਦੇ ਆ ਕਿ ਜਹਾਜ਼ ਕ੍ਰੈਸ਼ ਹੋ ਗਿਆ ਡਿੱਗ ਪਿਆ ਤਾਂ ਸਭ ਤੋਂ ਪਹਿਲਾਂ ਇਹ ਦੱਸਿਆ ਜਾਂਦਾ ਹੈ ਕਿ 2 ਵਜ ਕੇ 14 ਮਿੰਟ ਤੇ ਇਹਦਾ ਧਰਤੀ ਨਾਲੋਂ ਸੰਪਰਕ ਟੁੱਟ ਗਿਆ ਸੀ ਜਿਨ੍ਹਾਂ ਦੇ ਧਰਤੀ ਨਾਲੋਂ ਸੰਪਰਕ ਟੁੱਟ ਜਾਂਦੇ ਆ ਨਾ ਉਹ ਕਿਸੇ ਨਾ ਕਿਸੇ ਦੂਰ ਕਿਤੇ ਜੰਗਲਾਂ ਜੁਗਣਾ ਜਾਂ ਸਮੁੰਦਰਾਂ ਚ ਟੁਕੜਿਆਂ ਦੇ ਰੂਪ ਚ ਲੱਭਦੇ ਆ ਫਿਰ ਵੀ ਇੱਕ ਟੁਕੜਾ ਤੇ ਆ ਗਿਆ ਹੁਣ ਆ ਟੁਕੜਾ ਤੇ ਆ ਗਿਆ ਧਰਤੀ ਨਾਲ ਸੰਪਰਕ ਰੱਖਣਾ ਆਪਣੇ ਵਿਰਸੇ ਨਾਲ ਜੁੜਨਾ ਆਪਣੇ ਟੀਚਰਾਂ ਦਾ ਸਤਿਕਾਰ ਕਰਨਾ ਆਪਣੇ ਕੋਚੇਸ ਦਾ ਆਪਣੇ ਮੈਂਟਰ ਦਾ ਇਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ ਆਪਣੇ ਮਾਪਿਓ ਦਾ ਸਤਿਕਾਰ ਕਰਨਾ ਇਹਨਾਂ ਤੋਂ ਵੱਡੇ ਤੁਸੀਂ ਕਦੇ ਨਹੀਂ ਹੋ ਸਕਦੇ ਜਿੰਨੇ ਮਰਜ਼ੀ ਵੱਡੇ ਉਹਦੇ ਚਲੇ ਜਾਓ ਆਪਦੇ ਟੀਚਰਾਂ ਤੋਂ ਆਪਦੇ ਮਾਪਿਓ ਤੋਂ ਆਪਣੇ ਕੋਚਾਂ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ ਉਹ ਪਰਦੇ ਦੇ ਪਿੱਛੇ ਹੁੰਦੇ ਕਪਲਦੇਵ ਦਾ ਕੋਚ ਤੰਦੂਲਕਰ ਦਾ ਕੋਚ ਵਿਰਾਟ ਕੋਹਲੀ ਦਾ ਕੋਚ ਉਹਨਾਂ ਨੂੰ ਤੁਸੀਂ ਤੁਹਾਡੇ ਸਾਹਮਣੇ ਬਿਠਾ ਦਿਆ ਤੇ ਤੁਹਾਨੂੰ ਪਛਾਣਣਾ ਨਹੀਂ ਉਹਨਾਂ ਨੂੰ ਪਰ ਜਦੋਂ ਕਪਲਦੇਵ ਤੰਦੂਲਕਰ ਕੋਹਲੀ ਹੋਰੀ ਜਦੋਂ ਉਹਨਾਂ ਨੂੰ ਮਿਲਦੇ ਨੇ ਉਹ ਜਦੋਂ ਪੈਰੀਆਂ ਥਰੌਂਦੇ ਨੇ ਉਹਦੋਂ ਆਪਾਂ ਨੋਟ ਕਰਦੇ ਆ ਯਾਰ ਕੋਹਲੀ ਹੋਰੀ ਕਿਹਨਾਂ ਦੇ ਪੈਰੀ ਪੈਂਦੇ ਨੇ ਇਹ ਕੌਣ ਹੈ ਫਿਰ ਪਤਾ ਲੱਗਦਾ ਇਹ ਕੋਚ ਹੈ ਇਹਨਾਂ ਦਾ ਮੈਂ ਵੀ ਜਦੋਂ ਮੇਰੇ ਪ੍ਰਾਇਮਰੀ ਟੀਚਰ ਮੈਨੂੰ ਮਿਲਦੇ ਨੇ ਮੈਂ ਮਿਲਦਾ ਮੈਂ ਪੈਰੀਆਂ ਥਲਾਉਣਾ ਮਸ਼ੀਰ ਵਾ ਲੈਣਾ ਕਿੰਨੀ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਜਿਹੜਾ ਦਰਖਤ ਹੈ ਜਦੋਂ ਉਹ ਫਲ ਜਾਂ ਫੁੱਲ ਜਾਂ ਛਾਂ ਦੇਣ ਲੱਗ ਜਾਂਦਾ ਹੈ ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀ ਲੱਗਿਆ ਹੈ ਤੁਸੀਂ ਪੰਜਾਬ ਦੇ ਮਾਲੀ ਹੋ ਹਜ਼ਾਰਾਂ ਬੂਟੇ ਤੁਸੀਂ ਲਾਉਣੇ ਆ ਜੇ ਜਿਨ੍ਹਾਂ ਨੇ ਇਸ ਦੇਸ਼ ਨੂੰ ਛਾਂ ਦੇਣੀ ਆ ਫਲ ਦੇਣੇ ਨੇ ਫੁੱਲ ਦੇਣੇ ਨੇ ਤੁਸੀਂ ਉਹਨਾਂ ਨੂੰ ਸਿੰਜਣਾ ਇੱਕ ਸਟੇਜ ਤੱਕ ਤਾਂ ਫੁੱਲਾਂ ਨੂੰ ਜਾਂ ਦਰਖਤਾਂ ਨੂੰ ਬੜਾ ਪਿਆਰ ਨਾਲ ਆਲੇ ਦਾਲੇ ਟਰੀ ਗਾਰਡ ਲਾ ਕੇ ਰੱਖਣਾ ਪੈਂਦਾ ਜਦੋਂ ਫਿਰ ਉਹ ਇੱਕ ਸਟੇਜ ਤੋਂ ਤਾਂ ਚਲੇ ਜਾਂਦੇ ਨੇ ਫਿਰ ਆਪਾਂ ਕਹਿੰਦੇ ਹੁਣ ਇਹ ਪਲ ਗਿਆ ਦਰਖਤ ਸੋ ਤੁਹਾਡੇ ਕੋਲੇ ਬੜੇ ਮਾਸੂਮ ਫੁੱਲ ਆਉਣਗੇ ਬੀ ਆਉਣਗੇ ਤੋਂਨਾਂ ਨੂੰ ਤੁਸੀਂ ਪਾਲ ਕੇ ਪੰਜਾਬ ਦੇ ਇਸ ਗੁਲਦਸਤੇ ਦੇ ਵਿੱਚ ਜੜਨਾ ਹੈ ਇਹ ਜਿਹੜਾ ਅਧਿਆਪਕ ਦਾ ਕਿੰਤਾ ਨਹੀਂ ਹੈਗਾ ਇਹ ਇਹ ਮਿਸ਼ਨ ਹੈ ਪੁਰਾਣੇ ਸਮੇਂ 'ਚ ਗੁਰੂ ਕਿਹਾ ਜਾਂਦਾ ਸੀ ਅਧਿਆਪਕ ਨੂੰ ਗੁਰੂ ਸੰਸਕ੍ਰਿਤ ਦੇ ਗੂ ਤੇ ਰੂ ਦੋ ਲਫ਼ਜ਼ਾਂ ਤੋਂ ਲਿਆ ਗਿਆ ਗੂ ਦਾ ਮਤਲਬ ਹੈ ਹਨੇਰਾ ਰੂ ਦਾ ਮਤਲਬ ਹੈ ਦੂਰ ਕਰਨ ਵਾਲਾ ਹਨੇਰਾ ਦੂਰ ਕਰਨ ਵਾਲਿਓ ਫੈਲੇ ਵਿਦਿਆ ਚਾਨਣ ਹੋਏ ਤੁਸੀਂ ਚਾਨਣ ਬਣਾ ਰਹੇ ਹੋ ਸਾਡੇ ਤੁਸੀਂ ਚਾਨਣ ਫਲਾਉਣਾ ਹੈ ਵਿੱਦਿਆ ਦਾ ਚਾਨਣ ਲਿਖਿਆ ਹੁੰਦਾ ਸਕੂਲਾਂ ਚ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ ਜੇ ਛੋਟਿਆਂ ਲਈ ਸਕੂਲ ਖੋਲੋਗੇ ਵੱਡਿਆਂ ਲਈ ਜਿਹੜਾ ਬਣਾਉਣ ਦੀ ਲੋੜ ਨਹੀਂ ਪੈਣੀ ਲਿਖਿਆ ਹੁੰਦਾ ਨਾ ਸਕੂਲਾਂ ਦੇ ਕੰਨਾਂ ਤੇ ਮੈਂ ਖੁਦ ਇੱਕ ਅਧਿਆਪਕ ਦਾ ਬੇਟਾ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਅਹਿਸਾਸ ਹੈ ਮੈਨੂੰ ਕਿ ਅੱਜ ਆਪਕਨੂੰ ਖੁਸ਼ੀ ਇਸੇ ਗੱਲ 'ਚ ਮਿਲਦੀ ਹੈ ਕਿ ਮੇਰੇ ਬੱਚੇ ਯਾਰ ਮੇਰੇ ਪੜਾਏ ਹੋਏ ਬੱਚੇ ਕੋਈ ਅਚੀਵਮੈਂਟ ਕਰ ਰਹੇ ਨੇ ਕੋਈ ਕਿਤੇ ਲੱਗੇ ਹੋਏ ਨੇ ਕੋਈ ਕੋਈ ਕਿਤੇ ਤਰੱਕੀਆਂ ਕਰ ਕਰ ਗਏ ਕੋਈ ਬਾਹਰ ਚਲਾ ਗਿਆ ਕੋਈ ਇੰਜੀਨੀਅਰ ਬਣ ਗਿਆ ਕੋਈ ਡਾਕਟਰ ਬਣ ਗਿਆ ਸਵਜ 73 ਸਾਡੇ 94 ਅਧਿਆਪਕ ਜਿਹੜੇ ਨੇ ਉਹਨਾਂ ਨੂੰ ਸਨਮਾਨਿਤ ਕਰਾਂਗੇ ਰਾਜ ਪੱਦਰੀ ਅਵਾਰਡ ਦੇਵਾਂਗੇ ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਉਹ ਵਿਦਿਆ ਦੇ ਵਿੱਚ ਮੱਲਾ ਮਾਰ ਰਹੇ ਨੇ 118 ਐਮੀਨੈਂਟ ਸਕੂਲ ਬਣਾਤੇ 237 ਕਰੋੜ ਦੇ ਨਾਲ ਲਗਭਗ ਖਰਚਾ ਆਇਆ ਔਰ ਸਾਡੇ ਬੱਚੇ ਜੇਈ ਐਡਵਾਂਸ ਜੇਈ ਨੀਟ ਆਰਮਡ ਫੋਰਸ ਦੇ ਜਿਹੜੇ ਟੈਸਟ ਨੇ ਪਾਸ ਕਰ ਰਹੇ ਨੇ 올 बिकॉज ऑफ यू ਤੁਹਾਡੇ ਕਰਕੇ ਸਿੰਗਾਪੁਰ ਫਿਨਲੈਂਡ ਆਈਆਈਐਮ ਮਹਾਂਦਾਬਾਦ ਤੋਂ ਟ੍ਰੇਨਿੰਗਾਂ ਹੋ ਰਹੀਆਂ ਨੇ ਇਹ ਉਹ ਫਸਲ ਹੈ ਜਿਹੜੀ ਥੋੜੇ ਚਿਰ ਨੂੰ ਪਤਾ ਲੱਗੂਗਾ ਲੋਕਾਂ ਨੂੰ ਕਿ ਕੋਈ ਆਏ ਸੀ ਯਾਰ ਜਿਨ੍ਹਾਂ ਦੇ ਹੱਥ 'ਚ ਹਰੇ ਪਰੰਗ ਦੇ ਪੈਨ ਸੀ ਤੇ ਉਹਨਾਂ ਨੇ ਟੀਚਰਾਂ ਨੂੰ ਸਕੂਲਾਂ ਨੂੰ ਅਪਡੇਟ ਕੀਤਾ ਤੇ ਅੱਜ ਉਹ ਫਸਲ ਜਿਹੜੀ ਹੈ ਪੱਕੇ ਤਿਆਰ ਹੋ ਗਈ। ਦੇਖੋ ਅੰਗਰੇਜ਼ਾਂ ਨੇ ਕੀ ਕੀਤਾ ਸਭ ਤੋਂ ਪਹਿਲਾਂ ਸਾਡੀ ਬੋਲੀ ਸਾਡੀ ਵਿਦਿਆ ਖਤਮ ਕੀਤੀ ਉਹਨਾਂ ਨੇ। ਜਦੋਂ ਕੈਦੇ ਦਾ ਮੁੱਲ ਰੱਖਤਾ ਉਹਨਾਂ ਨੇ। ਜਦੋਂ ਕੈਦਾ ਆਨੇ ਦੋ ਆਨੇ ਦਾ ਕਰਤਾ। ਉਦੋਂ ਬਾਅਦ ਫਿਰ ਉਹ ਹੌਲੀ ਹੌਲੀ ਅੰਗਰੇਜ਼ੀ ਵੱਨ ਨੂੰ ਗਏ। ਨੇ ਅੰਗਰੇਜ਼ੀ ਕੋਈ ਦੁਨੀਆ 'ਚ ਭਾਸ਼ਾ ਬਣ ਨਹੀਂ ਸਕਦੀ ਸੀ। ਈਸਟ ਇੰਡੀਆ ਕੰਪਨੀ ਨੇ ਜਦੋਂ ਆ ਕੇ ਇੱਥੇ ਕੈਦਾ ਵਪਾਰ ਕਰਨ ਸੀ ਬਾਅਦ 'ਚ ਸ਼ਾਸਨ ਕਰ ਗਏ ਸਾਡੇ ਤੇ। 200 ਸਾਲ ਫ੍ਰੈਂਚ ਵੀ ਆਏ ਇੱਥੇ ਪੁਰਤਗਾਲੀ ਵੀ ਆਏ ਉਦੋਂ ਪਹਿਲਾਂ ਅਫਗਾਨੀ ਮੁਗਲ ਸਾਰੇ ਆਏ ਧੜ ਗਈ ਬੜਾ ਲੁੱਟ ਕੇ ਵੀ ਲੈ ਗਏ ਪਰ ਜਿੱਥੇ ਗੁਰੂ ਸਾਹਿਬ ਦਾ ਅਸ਼ੀਰਵਾਦ ਹੋਵੇ ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਸੂਰਮੇ ਪੈਦਾ ਹੋਏ ਹੋਣ ਉਹ ਲੁੱਟੀ ਨਹੀਂ ਜਾ ਸਕਦੀ ਉਹਨੂੰ ਵਰਦਾਨ ਹੁੰਦਾ ਹੈ ਉਹ 13 13 ਤੋਲਣ ਵਾਲੇ ਜਿਸ ਜਿਨਾਂ ਕੋਲੇ ਬਾਬੇ ਹੋਣ ਉਹਨਾਂ ਦਾ ਖਜ਼ਾਨਾ ਉਹਨਾਂ ਦੇ ਪੰਡਹਾਰ ਕਦੇ ਖਾਲੀ ਨਹੀਂ ਹੋ ਸਕਦੇ ਜਨਾਬ 20 ਰੁਪਿਆ ਦਾ ਲੰਗਰ ਭੁੱਖੇ ਸਾਧੂਆਂ ਨੂੰ ਸ਼ਿਕਾਇਆ ਅੱਜ ਤੱਕ ਉਹ 20 ਰੁਪਿਆ ਦਾ ਬਿਆਜੀ ਨਹੀਂ ਮੁਕਰਿਆ ਜਿੱਥੇ ਮਰਜੀ ਦੁਨੀਆ 'ਚ ਕੋਈ ਆਪਦਾ ਆ ਜਾਏ ਕੋਈ ਸੰਕਟ ਆ ਜਾਏ ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ ਰੈੱਡ ਕਰਾਸ ਬਾਅਦ ਚ ਆਉਂਦੀ ਹੈ ਇਹ ਚੀਜ਼ਾਂ ਦੱਸੋ ਬੱਚਿਆਂ ਨੂੰ ਇਹ ਸਮਝਾਓ ਚੀਜ਼ਾਂ ਕਈ ਵਾਰੀ ਉਹ ਟੀਚਰ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਕਲਾਸਾਂ 'ਚ ਜਿਹੜੇ ਥੋੜਾ ਜਿਹਾ ਸਿਲੇਬਸ ਤੋਂ ਹਟ ਕੇ ਵੀ ਕੁਝ ਦੱਸਦੇ ਨੇ ਜਿਹੜੇ ਟੀਚਰ ਜ਼ਿਆਦਾ ਲਕੀਰ ਦੇ ਫਕੀਰ ਹੁੰਦੇ ਨੇ ਉਹਨਾਂ ਬਾਰੇ ਬੱਚੇ ਫਿਰ ਮੈਂ ਬੱਚਿਆਂ ਦੇ ਤੌਰ ਤੇ ਕਹਿ ਰਿਹਾ ਬੱਚਿਆਂ ਵਾਲੇ ਪਾਸੇ ਬੋਲ ਰਿਹਾ ਉਹਨਾਂ ਬਾਰੇ ਫਿਰ ਇਹੀ ਦੋਵਾਂ ਕਰਦੇ ਆ ਵੀ ਰੱਬ ਕਰੇ ਤਾਪ ਚੜ ਜਾਏ ਕਿ ਆ ਜਾਵੇ ਨਾ ਹਿੰਦੀ ਵਾਲੀ ਭੈਣ ਜੀ ਅੰਗਰੇਜ਼ੀ ਵਾਲੀ ਭੈਣ ਦਾ ਬਹੁਤ ਡਰ ਲੱਗਦਾ ਤੇ ਰੱਬ ਕਰੇ ਅੱਜ ਆਵੇ ਨਾ ਪਰ ਸਭ ਤੋਂ ਪਹਿਲਾਂ ਸਾਈਕਲ ਉਹਨਾਂ ਦੀ ਖੜੇ ਹੁੰਦੇ ਸੀ ਦੋਨਾਂ ਦੇ ਫਿਰ ਭੱਜਣ ਪੁੱਜਣ ਦਾ ਜਾ ਇੱਧਰ ਉੱਧਰ ਹੋਣ ਦਾ ਜੁਗਾਰ ਲਾਉਂਦੇ ਸੀ ਵੀ ਕਿਵੇਂ ਬੱਚੀਏ ਸੂਇਸ ਕਰਕੇ ਉਹਨਾਂ 40 ਮਿੰਟ ਦਾ ਪੀੜ ਹੁੰਦਾ ਉਹਨਾਂ ਟੀਚਰਾਂ ਦੇ ਪੀੜ ਜਿਹੜੇ ਨੇ ਉਹ ਹਮੇਸ਼ਾ ਫੁੱਲ ਆਫ એનર્ਜੀ ਤੇ ਫੁੱਲ ਟੈਂਡੈਂਸ ਵਾਲੇ ਰਹਿੰਦੇ ਨੇ ਜਿਹੜੇ ਬੱਚਿਆਂ ਨਾਲ ਥੋੜਾ ਮਿੱਤਰਤਾ ਵਾਲਾ ਬਿਹੇਵ ਕਰਕੇ ਗੱਲਾਂ ਕਰਦੇ ਨੇ ਤੇ ਗੱਲਾਂ-ਗੱਲਾਂ ਚ ਸਾਰਾ ਕੁਝ ਦੱਸ ਜਾਂਦੇ ਨੇ ਅੱਜ ਕੱਲ ਪੜ੍ਹਉਣ ਦੇ ਤਰੀਕੇ ਬਦਲ ਗਏ ਹੁਣ ਕੋਈ ਰੱਟਾ ਸਿਸਟਮ ਦਰਿਆ ਨਹੀਂ ਹੁਣ ਤਾਂ ਖੇਡਾਂ ਰਾਹੀਂ ਛੋਟੇ-ਛੋਟੇ ਵੀਡੀਓ ਗੇਮਾਂ ਰਾਹੀਂ ਜਾਂ ਡਿਜੀਟਲ ਤਰੀਕੇ ਰਾਹੀਂ ਪੜ੍ਹਾਈ ਆ ਗਈ ਇਸੇ ਕਰਕੇ ਅਸੀਂ ਤੁਹਾਨੂੰ ਅਪਡੇਟ ਕਰਨ ਲਈ ਫਿਨਲੈਂਡ ਸਿੰਗਾਪੁਰ ਜਾਂ ਦੁਨੀਆ ਦੇ ਲੇਟੈਸਟ ਜਿਹੜੇ ਉੱਥੇ ਕਲਾਸਾਂ ਲੱਗਦੀਆਂ ਪੂਰੀ ਦੁਨੀਆ ਤੋਂ ਲੋਕ ਆਉਂਦੇ ਅਗਲਾ ਬੈਚ ਕਦੋਂ ਜਾਣਾ ਹੈ ਹਰਜੋਨ ਨਵੰਬਰ ਚ ਅਗਲਾ ਬੈਚ ਛੇੜਾ ਉਹ ਜਾਊਗਾ ਫਿਨਲੈਂਡ। ਔਰ ਬਿਲਕੁਲ ਕਰਾਈਟੇਰੀਆ ਵੀ 베ਸਟ ਸਕੂਲਾਂ ਦੇ 베ਸਟ ਪ੍ਰਿੰਸੀਪਲ ਜਿਨ੍ਹਾਂ ਨੇ ਮੈਨ ਤਾਂ ਕੀਤੀ ਉਹਨੂੰ ਲੈ ਕੇ ਜਾਣਾ। ਕੋਈ ਮੇਰੇ ਚਾਚੇ ਦਾ ਮੁੰਡਾ ਕੋਈ ਭੂਆ ਦਾ ਮੁੰਡਾ ਜਾਂ ਕੋਈ ਸ਼ਿਫਾਰਿਸ਼ਾਂ ਕੋਈ ਨੋ। ਜਿਹੜੇ ਟੀਚਰ ਡਿਜ਼ਰਵ ਕਰਦੇ ਨੇ ਉਹ ਜਾਣਗੇ ਸਭ ਦੀ ਵਾਰੀ ਆਊਗੀ। ਸੋ ਸਾਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਅਸੀਂ ਜਿਹੜਾ ਲੇਟੈਸਟ ਸਰਵੇ ਐਜੂਕੇਸ਼ਨ ਦਾ ਹੋਇਆ ਉਹਦੇ ਵਿੱਚ ਪੰਜਾਬ ਜਿਹੜਾ ਉਸ ਤੋਂ ਪਹਿਲਾਂ 28ਵੇਂ ਨੰਬਰ ਤੇ ਸੀ ਇਹਨਾਂ ਦਾ ਸ਼ੂਬੇ ਵੀ ਨਹੀਂ ਹੈਗੇ ਇਹਦਾ ਮਤਲਬ ਆ ਯੂਟੀ ਤੋਂ ਵਿੱਚ ਯੂਟੀ ਵੀ ਅੱਗੇ ਆ ਗਏ ਹੋਣੇ ਆਪਣੇ ਅੰਡੇਮਾਨ ਵਗੈਰਾ ਜਾਂ ਪਾਂਡੀਚੀ ਪੁੱਡੂਚੇਰੀ ਜਾਂ ਕੋਈ ਜਿੰਨੇ ਵੀ ਯੂਟੀ ਦੇਸ਼ ਦੇ ਵਿੱਚ ਨੇ ਪਰ ਅਸੀਂ ਹੁਣ 28 ਤੋਂ ਫਿਰ 17 ਨੰਬਰ ਤੇ ਆਏ ਤੇ ਇਸ ਵਾਰ ਅਸੀਂ ਪਹਿਲੇ ਨੰਬਰ ਤੇ ਆਏ ਸ਼ਿਰਗੁਰੂ ਤੇਗ বাহাদুর ਜੀ ਦਾ 350 ਮਾ ਸ਼ਹੀਦੀ ਪਰਮ ਮਨਾ ਰਹੇ ਜਿਨ੍ਹਾਂ ਨੇ ਮਨੁੱਖਤਾ ਦਾ ਸੰਦੇਸ਼ ਦਿੱਤਾ ਜਿਨ੍ਹਾਂ ਨੇ ਜ਼ੁਲਮ ਦੇ ਵਿਰੁੱਧ ਲੜਨ ਦਾ ਸੰਦੇਸ਼ ਦਿੱਤਾ ਜਿਨ੍ਹਾਂ ਨੇ ਆਪਣੇ ਅਸੂਲਾਂ ਤੇ ਖੜਨ ਦਾ ਸੰਦੇਸ਼ ਦਿੱਤਾ ਬਹੁਤ ਸਾਰਾ ਇਤਿਹਾਸ ਸਾਡੇ ਕੋਲੇ ਹਸਤਾ ਹੈ ਜਿਹੜਾ ਹਜੇ ਪੜਾਇਆ ਨਹੀਂ ਗਿਆ ਤੁਹਾਡੇ ਕੋਲੇ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਨੌਲੇਜ ਹੋਊਗੀ ਜੀ ਸ਼ਾਇਦ ਸਿਲੇਬਸਾਂ ਦੀ ਕਿਤਾਬਾਂ 'ਚ ਨਾ ਹੋਵੇ ਪਲੀਜ਼ ਉਹਨੂੰ ਬੱਚਿਆਂ ਤੱਕ ਪਹੁੰਚਾਓ ਆਊਟ ਆਫ ਸਿਲੇਬਸ ਵੀ ਪੜਾਓ ਸਿਰਫ ਲਕੀਰ ਦੇ ਫਕੀਰ ਜਾਂ ਫਿਰ ਆਪਾਂ ਕਿਤਾਬੀ ਕੀੜੇ ਨਹੀਂ ਪੈਦਾ ਕਰਨੇ ਆਪਾਂ ਇੱਕ ਪਰਸਨੈਲਿਟੀ ਡਿਵੈਲਪਮੈਂਟ ਤੇ ਵੀ ਧਿਆਨ ਦੇਣਾ ਕਿ ਬੱਚਾ ਇਹ ਨਾ ਕਹੇ ਕਿ ਮੈਨੂੰ ਡਿਗਰੀ ਮਿਲ ਗਈ ਹੁਣ ਮੈਂ ਨੌਕਰੀ ਲੱਭੂਗਾ ਬਸ ਆਹੀ ਨੌਕਰੀਆਂ ਵੰਡਣ ਵਾਲੇ ਬਣਾਈਏ ਨੌਕਰੀਆਂ ਮੰਗਣ ਵਾਲੇ ਘੱਟ ਬਣਾਈਏ ਵੰਡਣ ਵਾਲੇ ਜ਼ਿਆਦਾ ਬੱਚੇ ਦਾ ਕਿੱਧਰ ਨੂੰ ਮਾਇੰਡ ਜਾਂਦਾ ਹੈ ਕੋਈ ਸਪੋਰਟਸ ਵਾਲ ਮਾਇੰਡ ਜਾਂਦਾ ਹੈ ਐਮੀਨਸ ਬੁਲ ਇਹੀ ਦੇਖਦਾ ਹੈ ਕਿ ਇਹ ਬੱਚੇ ਦਾ ਦਿਮਾਗ ਕਿੱਧਰ ਨੂੰ ਜਾ ਰਿਹਾ ਜੇ ਸਪੋਰਟਸ ਵਾਲੇ ਜਾਂਦਾ ਉਹਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਂਦਾ ਜੇ ਸਾਇੰਸ ਵਾਲੇ ਪਾਸੇ ਜਾਂਦਾ ਨਾ ਸਾਇੰਸ ਵਾਲੇ ਇਕਨੋਮਿਕਸ ਵਾਲੇ ਪਾਸੇ ਜਾਂਦਾ ਇਕਨੋਮਿਕਸ ਵਾਲੇ ਪਾਸੇ ਤਾਂ ਕਿ 12ਵੀਂ ਤੋਂ ਬਾਅਦ ਜਦੋਂ ਕਾਲਜ ਜਾਵੇ ਤਾਂ ਕਾਲਜ ਨੂੰ ਇੱਕ ਪੂਰਾ ਇੱਕ ਫੋਕਸਡ ਬੱਚਾ ਮਿਲੇ ਕਿ ਜਿਹੜਾ ਇਹਦਾ ਗੋਲਾ ਹੈ ਨਹੀਂ ਤਾਂ ਮੈਂ ਆਪ ਖੁਦ ਇਸ ਗੱਲ ਦਾ ਗਵਾਹ ਸ਼ੀਰ ਉਦਮ ਸਿੰਘ ਗਵਰਨਮੈਂਟ ਕੋਲ ਸੁਨਾਮ ਚਲੇਗੇ 10 ਵੀ ਤੋਂ ਬਾਅਦ ਪ੍ਰੋਸਪੈਕਟ ਵੀ ਖਰੀਦ ਲਿਆ ਭਰ ਵੀ ਲਿਆ ਫਾਰਮ ਫਾਦਜ਼ ਨੇ ਮਦਦਜ਼ ਨੇ ਸਾਰਾ ਕੁਝ ਭਰ ਲਿਆ ਜਿਸ ਵੇਲੇ ਸਬਜੈਕਟ ਭਰਨ ਲੱਗੇ ਪਤਾ ਹੀ ਨਹੀਂ ਕਿਹੜੇ ਲੈਣੇ ਨੇ ਚਲੋ ਪੰਜਾਬੀ ਅੰਗਰੇਜ਼ੀ ਤਾਂ ਕੰਪਲਸਰੀ ਹੈ ਬਾਕੀ ਤੈਨੂੰ ਫਿਰ ਇਕਨੋਮਿਕਸ ਭਰਨ ਲੱਗੇ ਨਾਲ ਦਾ ਕਹਿੰਦਾ ਉਹ ਨਾ ਇਕਨੋਮਿਕਸ ਤਾਂ ਉਹ ਸਿਰ ਕਿ ਸੱਕ ਲੈਣਾ ਕੋਸਦਾ ਉਹਨੂੰ ਇਕਨੋਮਿਕਸ ਨਾ ਆਉਂਦੀ ਹੋਵੇ ਮੈਨੂੰ ਆਉਂਦੀ ਹੋਵੇ ਮੈਥ ਪਰਣ ਲਗਾਉ ਕਿੱਥੇ ਫਸੇਗਾ ਟੈਂਟੀਟਾ ਕਾਸਟੈਂਟਿਆਂ ਚ ਔਖਾ ਹੋਰ ਲ ਲੈ ਹਿਸਟਰੀ ਲੈ ਲ ਵਾ ਪੜਨਾ ਰਟਾ ਜਿਹਾ ਲਾਉਣਾ ਹੁੰਦਾ ਵੀ ਔਰੰਗਜ਼ੇਬ ਕਦੋਂ ਆਇਆ ਪਤਾ ਨਹੀਂ ਕੀ ਕੀ ਪੜਾਈ ਜਾਂਦੇ ਤੁਗਲਕ ਮਹਿਮੂਦ ਗਜਨ ਵੀ ਟੜਕੀ ਲੁੱਟਣ ਦੀਆਂ ਗੱਲਾਂ ਵੀ ਕੌਣ ਲੁੱਟ ਕੇ ਲੈ ਗਿਆ ਉਹ ਮੈਂ ਕਿਹਾ ਉਹ ਤਾਂ ਲੈ ਗਏ ਲੁੱਟ ਕੇ ਸਾਨੂੰ ਕੋਈ ਯਾਦ ਕਰਾਈ ਜਾਂਦੇ ਹੋ ਸਾਨੂੰ ਕੁਝ ਨਵਾਂ ਦੱਸ ਦੋ ਸਾਨੂੰ ਫਿਊਚਰ ਦਾ ਦੱਸ ਦੋ ਵੀ ਕੀ ਕਰੀ ਉਹ ਤਾਂ ਲੈ ਗਏ ਲੁੱਟ ਕੇ ਹਿਸਟਰੀ ਜਿਵੇਂ ਛੇੜ-ਛਾੜਾ ਸਾਨੂੰ ਅਸਲੀ ਪੜਾਇਆ ਹੀ ਨਹੀਂ ਕਿ ਰਾਜਗੁਰੂ ਸੁਖਦੇਵ ਨੇ ਭਗਤ ਸਿੰਘ ਜਿਸ ਵੇਲੇ ਲਾਹੌਰ ਦੀ ਜੇਲ੍ਹ ਚ ਬੰਦ ਸੀ ਤਾਂ ਰਾਜਗੁਰੂ ਨੇ ਕਿਹਾ ਰਾਜਗੁਰੂ ਨੂੰ ਥੋੜਾ ਜਿਹਾ ਕੋਈ 19-20 ਸਾਲ ਦੇ ਜਵਾਨ ਸੀ ਜਿਸ ਵੇਲੇ ਇਨਕਲਾਬ ਚ ਸੀ ਬੱਚੇ ਸੀ 19-20 ਸਾਲ ਦੇ ਤਾਂ ਭਗਤ ਸਿੰਘ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਲੇਖ ਵੀ ਲਿਖਦੇ ਸੀ ਅਖਬਾਰਾਂ ਦੇ ਵਿੱਚ ਐਡੀਟੋਰੀਅਲ ਲਿਖਦੇ ਸੀ ਰਾਜਗੁਰੂ ਕੁਝ ਨਹੀਂ ਲਿਖਦਾ ਸੀ राजगुरु को थोड़ा जा मजाक कर दे रहे तू कुछ लिखना नहीं तू नहीं लिख सकता कद नहीं लिखूंगा यार मैं राजगुरु क्योंकि पुणे तो हिंदी बोलते मैं भी लिखूंगा जिसको लोग पढ़ेंगे यार कभी ना कभी किसी स्टेज पर आजादी के बाद कह तू की लिखेंगे यार बड़े पर रोज उन्होंने तीजे दिन पूछ लिखा भाई कह नहीं अभी तो कुछ लिखा तू लिख सकता फांसी का हुक्म हो गया जेल ची पूछ लिया कुछ लिखे नहीं ਫਾਂਸੀ ਦੇ ਨੇੜੇ ਆ ਹੀ ਜਾਂਦੇ ਨੇ ਤੂੰ ਨਹੀਂ ਲਿਖ ਸਕਦਾ ਨਹੀਂ ਆ ਲਿਖੂਗਾ ਕੁਝ ਮੈਂ ਫਾਂਸੀ ਵਾਲਾ ਦਿਨ ਆ ਗਿਆ ਅਰਲੀ ਮਾਰਨਿੰਗ ਤਿੰਨ ਸਾਢੇ ਤਿੰਨ ਵਜੇ ਜਗਾਉਣ ਆ ਗਏ ਉਹਨਾਂ ਨੂੰ ਕਹਿੰਦੇ ਕੁਝ ਲਿਖਿਆ ਇਹ ਤਾਂ ਨਹੀਂ ਕਦ ਲਿਖੇਗਾ 1 ਘੰਟੇ ਮੇ ਫਾਂਸੀ ਹੈ ਤੋਨੇ ਜਿਹੜਾ ਸਪਾਹੀ ਆਇਆ ਹੈਗਾ ਤਾਂ ਹਿੰਦੁਸਤਾਨੀ ਸੀ ਪਰ ਬ੍ਰਿਟਿਸ਼ ਫੌਜ ਦੇ ਵਿੱਚ ਸੀ ਉਹਨੂੰ ਇੱਕ ਬੇਨਤੀ ਕੀਤੀ ਰਾਜਗੁਰੂ ਨੇ ਕਿ ਕੋਇਲਾ ਲਾ ਦੋਗੇ ਕੁਝ ਲਿਖ ਕੇ ਦੇਣਾ ਕਿਉਂਕਿ ਫਾਂਸੀ ਵਾਲਾ ਤਾਂ ਸਾਰਾ ਕੁਝ ਖੋ ਲੈਂਦੇ ਕਿ ਤੇ ਆਪਣੇ ਸਰੀਰ ਨੂੰ ਹਾਮ ਨਾ ਕਰ ਲੈਣ ਝੋਟ ਨਾ ਬਚਾ ਲੈਣ ਕੋ ਤ ਉਹਨੇ ਕੋਲਾ ਲੈ ਕੇ ਦਿੱਤਾ ਚਲ ਫਾਂਸੀ ਹੈ ਕਿ ਆਖਰੀ ਚ ਹੈ ਕੋਲੇ ਨਾਲ ਉਹ ਸੈਂਟਰਲ ਜੇਲ ਦੀ ਬੈਰਕ ਦੀ ਕੰਨ ਤੇ ਰਾਜਗੁਰੂ ਦੋ ਲਾਈਨਾਂ ਲਿਖ ਕੇ ਗਿਆ ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਣ ਪੜਾਈਆਂ ਹੀ ਨਹੀਂ ਗੀਆਂ ਸਾਨੂੰ ਕਿਉਂ ਕਿ ਕਿ ਹਮ ਵੀ ਜੀ ਸਕਤੇ ਸथे ਚੁੱਪ ਰਹਿਕਰ ਹਮ ਵੀ ਜੀ ਸਕਤੇ ਸथे ਚੁੱਪ ਰਹਿਕਰ hame bhi maa baap ne pala tha dukh seh kar enna likhya adhe ghante baad phansi hogi ye chiz ja kyon nahi padhai jandiyan vi oh jode lut ke lage ohna de ratte lavai jande sanu history padho yaad rakho par thodi to thonu mahmud gajnavi de number milange aurangzeb de number milange tuglq ਸੁਇਸ ਕਰਕੇ ਸਾਨੂੰ ਸਾਡੀ ਹਿਸਟਰੀ ਪੜਾ ਦਿਓ ਸਾਡੇ ਕੋਲੇ ਬਹੁਤ ਹਿਸਟਰੀ ਪਈ ਸਾਡਾ ਇਤਿਹਾਸ ਬਹੁਤ ਪਿਆ ਉਹਦੇ ਵਿੱਚ ਵੀ ਛੇੜਛਾੜ ਕਰੀ ਜਾਂਦੇ ਰਹਿੰਦੇ ਸੁਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਨਾ ਕਿ ਮੈਨੂੰ ਬੜਾ ਅੱਛਾ ਲੱਗਿਆ ਅੱਜ ਕਿ ਇੱਕ ਵੈਲ ਡਿਸਿਪਲਿੰਡ ਔਰ ਬਹੁਤ ਅੱਛਾ ਪ੍ਰੋਗਰਾਮ ਹੋ ਰਿਹਾ ਔਰ ਇਹਦੇ ਵਿੱਚ ਜਿਹੜੇ ਅੱਜ ਵਾਲੇ ਪੁਰਸਕਾਰ ਨੇ ਉਹਨਾਂ ਦੇ ਵਿੱਚ ਰਾਜਪਦਰੀ ਵਿਆਪਕ ਪੁਰਸਕਾਰ ਹੈ ਨੌਜਵਾਨ ਅਧਿਆਪਕ ਪੁਰਸਕਾਰ ਵਿਸ਼ੇਸ਼ ਅਧਿਆਪਕ ਪੁਰਸਕਾਰ ਹੈ ਪ੍ਰਬੰਧਕੀ ਪੁਰਸਕਾਰ ਐਡਮਿਨ ਜਿਸ ਤਰ੍ਹਾਂ ਹਰਜੋਤੁਰਨ ਦੱਸਿਆ ਕਿ ਅਸੀਂ ਸਕੂਲਾਂ ਨੂੰ ਇੱਕ ਵਿਦਿਆ ਦਾ ਮੰਦਰ ਕਹਿੰਦੇ ਪਵਿੱਤਰ ਜਗ੍ਹਾ ਕਹਿੰਦੇ ਅਸੀਂ ਹੁਣ ਸਕੂਲ ਦੀ ਛੁੱਟੀ ਤੋਂ ਬਾਅਦ ਉੱਥੇ ਕੀ ਹੁੰਦਾ ਹੈ ਇਹਦੇ ਵਾਸਤੇ ਅਸੀਂ ਸਪੈਸ਼ਲ ਤੌਰ ਤੇ ਸਿਕਿਉਰਟੀ ਕੈਂਪਸ ਮੈਨੇਜਰ ਰੱਖੇ ਨੇ ਕਿ ਉਹ ਸਕੂਲ ਤੋਂ ਚਲੇ ਗਏ ਬੱਚੇ ਵੀ ਚਲੇ ਗਏ ਤੁਸੀਂ ਵੀ ਚਲੇ ਗਏ ਉਸ ਤੋਂ ਬਾਅਦ ਉੱਥੇ ਕੌਣ ਹੁੰਦਾ ਹੈ ਕਈ ਵਾਰੀ ਸਕੂਲ ਜਿਹੜੇ ਨੇ ਉਹ ਨਸ਼ੇ ਦਾ ਅੱਡਾ ਬਣ ਜਾਂਦੇ ਨੇ ਨਸ਼ੇੜੀ ਆ ਜਾਂਦੇ ਨੇ ਸ਼ਾਮ ਨੂੰ ਉਹ ਕੁਝ ਨਾ ਕੁਝ ਗਲਤਮਲ ਚੀਜ਼ਾਂ ਕੰਦਾਂ ਤੇ ਲਿਖ ਜਾਂਦੇ ਨੇ ਸਵੇਰੇ ਆ ਕੇ ਬੜੀ ਅਧਿਆਪਕਾਂ ਦੀ ਸਥਿਤੀ ਜਿਹੜੀ ਆ ਉਹ ਇਹ ਹੋ ਜਾਂਦੀ ਹੈ ਕਿ ਕੀ ਕਰੀਏ ਮਟਾਉਂਦੇ ਨੇ ਸੋ ਅਧਿਆਪਕਾਂ ਦਾ ਜਿਹੜਾ ਧਿਆਨ ਹੈ ਉਹ ਪੜਾਉਣ ਵੱਲ ਹੋਣਾ ਚਾਹੀਦਾ ਬਾਥਰੂਮ ਦੀਆਂ ਟੂਟੀਆਂ ਖਰਾਬ ਹੋ ਗਈਆਂ ਫਲਾਨਾ ਪੱਖਾ ਖਰਾਬ ਹੋ ਗਿਆ ਫਲਾਨੀ ਸੁੱਚ ਖਰਾਬ ਹੋ ਗਈ ਇਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖਿਓ ਨੇ ਇਹ ਉਹਨਾਂ ਦਾ ਕੰਮ ਹੈ ਟੀਚਰ ਦਾ ਹੈਡਮਾਸਟਰ ਦਾ ਧਿਆਨ ਸੁਪਰਵਾਈਜ਼ਨ ਤੇ ਹੋਵੇ ਪ੍ਰਿੰਸੀਪਲ ਦਾ ਧਿਆਨ ਸੁਪਰਵਾਈਜ਼ਨ ਤੇ ਹੋਵੇ ਅ ਪਿੱਛੇ ਜਿਵੇਂ ਡਿਊਟੀਆਂ ਲਾਤੀਆਂ ਸੀ ਹੜਾਂ ਆਲਾ ਉਹ ਅਸੀਂ ਕਹਿਆ ਯਾਰ ਟੀਚਰਾਂ ਨੂੰ ਕਿਉਂ ਤੁਸੀਂ ਉਹ ਕਰ ਰਹੇ ਹੋ ਉਹ ਡਿਪਾਰਟਮੈਂਟ ਹੈਗੇ ਨੇ ਸਾਡੇ ਕੋਲੇ ਸਾਡਾ ਨਾਲ ਸੰਬੰਧਤ ਹੈਗੇ ਨੇ ਪਟਵਾਰੀ ਹੈਗੇ ਨੇ ਤਸਵੀਲਦਾਰ ਹੈਗੇ ਨੇ ਉਹਨਾਂ ਦੀ ਡਿਊਟੀ ਲਾਓ ਜਿਨ੍ਹਾਂ ਦਾ ਕੰਮ ਹੈ ਰੈਵਨਿਊ ਮਿੰਨਾਂ ਨਾਲ ਆਪਣਾ ਕੰਮ ਉਹਨਾਂ ਦਾ ਹੁਣ ਸੈਂਸ ਜਿਹੜਾ ਆਪਣੀ ਜਨਸੰਖਿਆ ਹੋਣੀ ਹੈ ਕੋਵਿਡ ਕਰਕੇ 21 ਚ ਹੋ ਨਹੀਂ ਪਾਈ ਤੇ ਸੈਂਸਸ ਵਾਸਤੇ ਸਾਨੂੰ ਆਈ ਚਿੱਠੀ ਉਹਨਾਂ ਦੀ ਸੈਂਟਰ ਦੀ ਡਿਪਾਰਟਮੈਂਟ ਦੀ ਕਿ ਸਾਨੂੰ ਟੀਚਰ ਚਾਹੀਦੇ ਹਨ ਮੈਂ ਕਿਹਾ ਜੀ ਮੈਂ ਇੰਨੇ ਟੀਚਰ ਆਪਣੇ ਤੁਹਾਨੂੰ ਮਹੀਨੇ ਦੋ ਮਹੀਨੇ ਲਈ ਜਾਂ ਮਹੀਨੇ ਲਈ ਮੈਂ ਦੇ ਨਹੀਂ ਸਕਦਾ ਸਾਡੇ ਬੱਚਿਆਂ ਦੀ ਪੜਾਈ ਦਾ ਨੁਕਸਾਨ ਹੋਊਗਾ ਮੈਂ ਤੁਹਾਨੂੰ ਐਮਏ ਪੜੇ ਹੋਏ ਬੀਏ ਬੀ ਐਮਟੈਕ ਬੀਟੈਕ ਬੱਚੇ ਦੇ ਦੂੰਗਾ ਟ੍ਰੇਨਿੰਗ ਦਿਓ ਉਹਨਾਂ ਨੂੰ ਔਰ ਪੇਡ ਟ੍ਰੇਨਿੰਗ ਹੋਵੇ ਉਹਨਾਂ ਦੀ ਤੇ ਨਾਲ ਉਹਨਾਂ ਤੋਂ ਇੱਕ ਕੰਮ ਕਰਾ ਲਓ ਟ੍ਰੇਨਿੰਗ ਦੇ ਕੇ ਉਹਨਾਂ ਦਾ ਵੀ ਰੈਜ਼ume ਬਣ ਜਾਊਗਾ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਜਨਸੰਖਿਆ ਦੇ ਵਿੱਚ ਅਸੀਂ ਸੈਂਸਸ ਦੇ ਵਿੱਚ ਹਿੱਸਾ ਪਾਇਆ ਸੀ ਉਹਨਾਂ ਦਾ ਰੈਜ਼ume ਬਣ ਜਾਊਗਾ ਸਵੇਸ ਕਰਕੇ ਤੁਸੀਂ ਬਿਲਕੁਲ ਫ੍ਰੀ ਮਾਈਂਡ ਹੋ ਕੇ ਆਪਣੇ ਵੈਸੇ ਤਾਂ ਪਹਿਲਾਂ ਤਾਂ ਤੁਸੀਂ ਦੇਖੋ ਜਦੋਂ ਤੁਹਾਨੂੰ ਤੁਹਾਡੇ ਕੋਲ ਸੂਰਸ ਹੀ ਹੈ ਨਹੀਂ ਫਰਨੀਚਰ ਹੈ ਨਹੀਂ ਬੱਚਿਆਂ ਦੇ ਬੈਠਣ ਨੂੰ ਕਿਤਾਬਾਂ ਹੈ ਨਹੀਂ ਵਰਦੀਆਂ ਗਰਮੀ ਵਾਲੀਆਂ ਸਰਦੀ ਚ ਮਿਲਦੀਆਂ ਸਰਦੀ ਵਾਲੀਆਂ ਗਰਮੀ ਚ ਮਿਲਦੀਆਂ ਸਿਲੇਬਸ ਦੀਆਂ ਕਿਤਾਬਾਂ ਪਹੁੰਚਦੀਆਂ ਨਹੀਂ ਫਿਰ ਤੁਸੀਂ ਕਿਵੇਂ ਪੜ੍ਹਾਓਗੇ ਜੀ ਬਦਨਾਮੀ ਮੁੰਬਈ ਸਰਕਾਰੀ ਸਕੂਲਾਂ 'ਤੋਂ ਪੜ੍ਹਾਈ ਹੈ ਨਹੀਂ ਕੀ ਕਰੀ ਹਾਲਾਂਕਿ ਟੀਚਰ ਬਹੁਤ ਕਾਬਿਲ ਨੇ ਹੁਣ ਤੁਸੀਂ ਫੌਜੀ ਤੋਂ ਬੰਦੂਕ ਖੋਲੋਗੇ ਉਸ ਤੋਂ ਬਾਅਦ ਉਹਨੂੰ ਕਹੋਗੇ ਮੋਰਚੇ 'ਚੋਂ ਫਾਇਰਿੰਗ ਨਹੀਂ ਹੋਈ ਕੁਗਾ ਮੈਨੂੰ ਇੱਕ ਬੰਦੂਕ ਤਾਂ ਦੇ ਦਿਓ ਮੈਨੂੰ ਉਸ ਤੋਂ